ਆਓ ਦੋਸਤੋ, ਹੁਣ ਅਸੀਂ ਆਪਣੇ ਅਗਲੇ ਐਸੈਟ ਦੀ ਗੱਲ ਕਰਦੇ ਹਾਂ, ਜੋ ਹੈ ਸਮਾਨ ਢੋਣ ਵਾਲੀ ਇੱਕ ਗੱਡੀ, ਜਿਸ ਨੂੰ ਪਿੰਡਾਂ ਦੇ ਵਿੱਚ ਛੋਟਾ ਹਾਥੀ ਕਿਹਾ ਜਾਂਦਾ ਹੈ। ਇਹ ਇੱਕ ਬਹੁਤ ਵਧੀਆ ਐਸੈਟ ਹੈ ਜਿਸ ਨੂੰ ਕਮਾਈ ਦੇ ਲਈ ਵਰਤਿਆ ਜਾ ਸਕਦਾ ਹੈ ਔਰ ਤੁਹਾਨੂੰ ਕਮਾਈ ਕਰਕੇ ਦੇਵੇਗਾ ਵੀ। ਤੁਸੀਂ ਪੰਜ ਤੋਂ ਛੇ ਲੱਖ ਰੁਪਏ ਤੱਕ ਦਾ ਇੱਕ ਛੋਟਾ ਹਾਥੀ ਖਰੀਦ ਸਕਦੇ ਹੋ, ਫਿਰ ਉਸ ਤੋਂ ਬਾਅਦ ਇਸ ਨੂੰ ਕਿਰਾਏ ਤੇ ਦੇ ਕੇ ਇੱਕ ਵਧੀਆ ਇਨਕਮ ਜਨਰੇਟ ਕਰ ਸਕਦੇ ਹੋ। ਇਸ ਨੂੰ ਤੁਸੀਂ ਬਹੁਤ ਸਾਰੇ ਕੰਮਾਂ ਦੇ ਲਈ ਯੂਜ਼ ਕਰ ਸਕਦੇ ਹੋ। ਜੇ ਤੁਸੀਂ ਖੁਦ ਚਲਾਉਣਾ ਚਾਹੋ, ਮੈਨੂੰ ਲੱਗਦਾ ਕਿ ਤੁਸੀਂ ਜ਼ਿਆਦਾ ਪ੍ਰੋਫਿਟ ਬਣਾਓਗੇ, ਪਰ ਜੇ ਤੁਸੀਂ ਇਸ ਨੂੰ ਕਿਰਾਏ ਤੇ ਦੇਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਇਹ ਵਧੀਆ ਪ੍ਰੋਫਿਟ ਬਣਾ ਸਕਦੇ ਹੋ। ਇਸ ਨੂੰ ਇਸ ਤਰੀਕੇ ਦੇ ਕੰਮਾਂ ਲਈ ਯੂਜ਼ ਕੀਤਾ ਜਾਂਦਾ ਹੈ, ਜਿਵੇਂ ਕਿ ਸਮਾਨ ਦੀ ਢੋਆ ਢੁਆਈ ਕਰਨ ਦੇ ਲਈ, ਪਸ਼ੂਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਲਿਜਾਣ ਦੇ ਲਈ, ਦੁੱਧ ਲੋਕਾਂ ਦੇ ਘਰਾਂ ਤੱਕ ਪਹੁੰਚਾਉਣ ਦੇ ਲਈ, ਪਿੰਡਾਂ ਵਿੱਚ ਬਹੁਤ ਸਾਰੇ ਧਾਰਮਿਕ ਸਥਾਨਾਂ ਤੇ ਮੱਥਾ ਟੇਕਣ ਲਈ ਜਾਣ ਦੇ ਲਈ ਇਸ ਤਰ੍ਹਾਂ ਦੇ ਵਾਹਨ ਦੀ ਜ਼ਰੂਰਤ ਪੈਂਦੀ ਹੈ। ਸਮਾਨ ਦੇ ਭਾਰ ਦੇ ਅਕੋਰਡਿੰਗ ਤੇ ਕਿੰਨੇ ਕਿਲੋਮੀਟਰ ਤੱਕ ਜਾਣਾ ਹੈ, ਇਸ ਤਰੀਕੇ ਦੇ ਨਾਲ ਇਹਦਾ ਜਿਹੜਾ ਕਿਰਾਇਆ ਹੈ ਉਹ ਤੈਅ ਕੀਤਾ ਜਾਂਦਾ ਹੈ। ਜੇ ਇੱਕ ਆਮ ਐਸਟੀਮੇਸ਼ਨ ਦੀ ਗੱਲ ਕਰੀਏ ਤੇ ਇੱਕ ਦਿਨ ਦੇ ਵਿੱਚ ਤੁਸੀਂ ਪੰਦਰਾਂ ਸੌ ਦੋ ਹਜ਼ਾਰ ਤੱਕ ਦਾ ਕਿਰਾਇਆ ਬਣਾ ਸਕਦੇ ਹੋ ਔਰ ਬੜੇ ਆਰਾਮ ਦੇ ਨਾਲ ਲੋਕ ਇੰਨਾ ਕਿਰਾਇਆ ਦੇ ਵੀ ਦਿੰਦੇ ਨੇ। ਜੇਕਰ ਤੁਸੀਂ ਡੇਲੀ ਆਪਣੇ ਛੋਟੇ ਹਾਥੀ ਨੂੰ ਇੱਕ ਜਾਂ ਦੋ ਦਿਨਾਂ ਦੇ ਲਈ ਕਿਰਾਏ ਤੇ ਨਹੀਂ ਦੇਣਾ ਚਾਹੁੰਦੇ ਤਾਂ ਤੁਸੀਂ ਬਹੁਤ ਸਾਰੇ ਜਿਹੜੇ ਹਾਰਡਵੇਅਰ ਦੀਆਂ ਦੁਕਾਨਾਂ ਨੇ ਉਹਨਾਂ ਨਾਲ ਕਨੈਕਟ ਬਣਾ ਸਕਦੇ ਹੋ, ਜਿਹੜੇ Electronics ਦੀਆਂ ਦੁਕਾਨਾਂ ਨੇ ਉਹਨਾਂ ਨਾਲ ਕਨੈਕਟ ਬਣਾ ਸਕਦੇ ਹੋ। ਇਸ ਦੇ ਨਾਲ ਬਹੁਤ ਸਾਰੇ ਹਾਰਡਵੇਅਰ ਔਰ ਬਹੁਤ ਸਾਰੀਆਂ ਸ਼ਾਪਸ ਨੇ ਜਿਹੜੇ ਬਲਕ ਦੇ ਵਿੱਚ ਜਿਹੜਾ ਮਾਲ ਨੇ ਭੇਜਦੇ ਨੇ, ਔਰ ਉਸ ਦੇ ਨਾਲ ਕਨੈਕਟ ਕਰੋ ਜਿਸ ਦੇ ਵਿੱਚ ਤੁਹਾਡੇ ਕੋਲ ਵੱਡਾ ਸਮਾਨ ਆਉਂਦਾ ਹੈ, ਜਿਵੇਂ ਕਿ ਫ੍ਰਿਜ, ਟੀਵੀ, ਹੋਰ ਐਵੇਂ ਦੀਆਂ ਆਈਟਮਸ ਹੁੰਦੀਆਂ ਨੇ, ਲੰਬੀਆਂ ਲੰਬੀਆਂ ਪਾਈਪਾਂ ਆ ਗਈਆਂ, ਤਾਂ ਕਿ ਜਿਹੜਾ ਤੁਹਾਡਾ ਛੋਟਾ ਹਾਥੀ ਹੈ ਤੁਹਾਡੀ ਦੁਕਾਨ ਵਾਲਾ ਹੀ ਤੁਹਾਨੂੰ ਰਿਕਮੈਂਡ ਕਰੇ ਕਿ ਅਸੀਂ ਤੁਹਾਡਾ ਜਿਹੜਾ ਸਮਾਨ ਹੈ ਉਹ ਘਰ ਪਹੁੰਚਾ ਦਾਂਗੇ, ਸਾਡੇ ਕੋਲ ਆਲਰੇਡੀ ਫੈਸਿਲਿਟੀ ਹੈਗੀ ਹੈ, ਤੁਸੀਂ ਸਿਰਫ ਕਿਰਾਇਆ ਦੇਣਾ ਔਰ ਤੁਸੀਂ ਉਸ ਨੂੰ ਉੱਥੇ ਉਤਾਰਨਾ ਹੈ। ਇਸ ਤਰੀਕੇ ਦੇ ਨਾਲ ਤੁਹਾਡਾ ਜਿਹੜਾ ਡੇਲੀ ਤੋਂ ਡੇਲੀ ਜਿਹੜੇ ਵੇਜਸ ਨੇ ਉਹ ਵੀ ਮਿਲਦੇ ਰਹਿਣਗੇ ਔਰ ਤੁਹਾਡਾ ਛੋਟਾ ਹਾਥੀ ਪੂਰਾ ਦਿਨ ਪੂਰਾ ਸਮਾਂ ਬਿਜ਼ੀ ਰਹੇਗਾ ਔਰ ਨਾਲ ਦੀ ਨਾਲ ਤੁਹਾਨੂੰ ਪੂਰੇ ਮਹੀਨੇ ਦੀ ਕਮਾਈ ਕਰਕੇ ਦੇ।